ਅੱਜ ਦੀ ਬਈ ਜਿਹੜੀ ਵੀਡੀਓ ਬਣਾਈ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ। ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ ਬਾਈ।
ਬਾਈ ਅੱਠ ਸੌ ਸੰਤਾਲੀ।
ਬਾਈ ਕੋਲੇ ਪੰਜ ਵੱਛੀਆਂ ਨੇ, ਪੰਜੇ ਬਾਈ ਟੌਪ ਦੀਆਂ ਨੇ ਤੇ ਦੋ ਗੱਭਣ ਆ, ਚੈੱਕ ਪਾਸ ਆ। ਬਾਈ ਪਹਿਲੇ ਨੰਬਰ ਵਾਲੀ ਵੱਛੀ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਡਾਕਟਰ ਸਾਢੇ ਤਿੰਨ ਮਹੀਨਿਆਂ ਦੀ।
ਮੂੰਹੋਂ ਕਿੰਨੇ ਦੰਦ ਆ ਬਾਈ?
ਦੋ ਦੰਦ।
ਦੋ ਦੰਦ, ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂ ਹਾਂ, ਤੇ ਬਾਕੀ ਫੇਸ ਦਿਖਾ ਦੇ ਬੱਸੀ ਦਾ।
ਮੈਂ ਕਹਿੰਦਾ ਬਰੀਡ ਮੂੰਹੋਂ ਬੋਲਦੀ ਆ।
ਮੈਂ ਕਿਹਾ ਮੂੰਹੋਂ ਬੋਲਦੇ, ਆਪਾਂ ਨੂੰ ਬੋਲਣ ਦੀ ਲੋੜ ਨਹੀਂ।
ਕੁਆਲਿਟੀ ਇੱਕ ਨੰਬਰ ਆ, ਝੋਲੀ ਇੱਕ ਨੰਬਰ, ਚਾਰ ਥਣ ਹੋਣਗੇ ਬਾਈ ਤੇ ਗੱਭਣ ਦੀ ਫੁੱਲ ਗਾਰੰਟੀ ਆਪਦੀ ਚੈੱਕ ਕਰਵਾ ਲਿਓ ਬਾਈ ਦੇ ਕਿੱਲੇ ਤੇ।
ਇੱਕ ਨੰਬਰ ਡਾਕਟਰ, ਚਾਰ ਥਾਣਾ ਗਏ। ਹਾਂ, ਆਪਣੇ ਘਰੋਂ ਬੰਦਾ ਚੈੱਕ ਕਰਾ ਕੇ ਲੈ ਜੇ ਡਾਕਟਰ।
ਠੀਕ ਆ ਬਾਈ।
ਹਾਂ, ਆਪਾਂ ਕਰਾ ਕੇ ਲਿਆ, ਬਾਕੀ ਆਪਣੇ ਕੋਲੇ ਵੀਡੀਓ ਆ।
ਹੂੰ, ਠੀਕ ਆ ਬਾਈ।
ਹਾਂ, ਚੈੱਕ ਕਰਾਂਗਾ ਉਹਨਾਂ ਦੀ।
ਹੂੰ, ਤੇ ਦੋ ਨੰਬਰ ਤੇ ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਹ ਡਾਕਟਰ ਸਾਢੇ ਤਿੰਨ ਮਹੀਨਿਆਂ ਦੀ, ਚੈੱਕ ਪਾਸ, ਦੰਦੋਂ ਖੀਰੀ।
ਚੈੱਕ ਪਾਸ ਹੈ ਵੀ। ਹੂੰ, ਓਕੇ।
ਹਾਂ, ਦੰਦੋਂ ਖੀਰੀ ਹੈ, ਚੈੱਕ ਕਰਾਏ ਆਪਾਂ ਦੰਦ ਇਹਦੇ।
ਦੰਦੋ ਜਮਾ ਖੀਰੀ ਆ ਬਈ, ਫੁੱਲ ਵੀਡੀਓ ਚ ਦੰਦ ਦਿਖਾਏ ਆ, ਕੋਈ ਚੱਕਰ ਨਹੀਂ।
ਹਾਂ, ਪੂਰੇ ਪੂਰੇ ਡਾਕਟਰ ਬਾਰਾਂ ਮਹੀਨਿਆਂ ਦੀ ਬੱਸੀ ਅੱਜ ਹੈ ਇਹ।
ਫਲੀ ਵੀ ਵਾਲੀ ਆ ਨਾ। ਤੇ ਆ ਬੱਚਾ ਡਾਇਮੰਡ ਪੀਸ।
ਇਹ ਡਾਇਮੰਡ ਪੀਸ ਵੀ ਪੂਰੇ ਸਾਲ ਦਾ।
ਠੀਕ ਆ ਬਾਈ।
ਹਾਂ, ਮਹਾ ਡਾਕਟਰ ਇਹਦਾ ਬੱਸੀ ਦੀਆਂ ਜਿੰਨੀ ਵੀ ਤਾਰੀਫ ਕਰ ਲੈ ਨਾ, ਉਨੀ ਥੋੜੀ ਹੈ।
ਹੂੰ, ਫਲੀ ਵੀ ਵਾਲੀ ਆ ਨਾ। ਹੂੰ, ਸਹੀ ਗੱਲ ਆ। ਨਾਸਾਂ ਗੁਲਾਬੀ, ਫੇਸ ਦੀ ਬਿਊਟੀ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ।
ਮੈਂ ਕਿਹਾ ਨਾਸਾਂ ਕੀ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ, ਇੰਨੀ ਕਰਮ ਵਾਲੀ ਬੱਸੀ ਯਾਰ। ਐਨੀ ਕੂਨੀ ਆ, ਇੱਥੇ ਵਿੱਚ ਖੜ ਜੀ ਖੁੱਲੀ ਛੱਡ ਕੇ ਤੇਰੇ ਕੋਲੇ ਆ ਕੇ ਬੁੱਕਲ 'ਚ ਵੜਦੀ ਹੈ।
ਠੀਕ ਆ।
ਹਾਂ, ਬਾਹਲਾ ਠੰਡਾ ਸੁਭਾਅ, ਤਾਂ ਹੀ ਮੱਲੀ ਐਨੀ।
ਸੁਭਾਅ ਵਾਲਾ ਠੰਡਾ ਨਾ ਕਰਮ ਵਾਲੇ ਦਾ। ਪੂੜਾ ਪੜਾ ਦਿਖਾ ਦੇ, ਝੋਲੀ ਝਾਲੀ ਬਾਹਲੀ ਚੰਗੀ ਆ ਕਰਮ ਵਾਲੀ ਦੀ।
ਮੈਂ ਕਿਹਾ ਡਾਕਟਰ ਪਈ ਤਾਂ ਇੰਨੀ ਬੱਸੀ ਠੰਡੀ ਕਰਕੇ।
ਹੂੰ, ਸਹੀ ਗੱਲ ਹੈ।
ਬਾਕੀ ਝੋਲੀ ਦਿਖਾ ਦਿਖਾ ਦੇਖ ਝੋਲੀ ਪੂ ਪੂਛ ਚੱਕਦੀ ਹੈ ਡਾਕਟਰ ਆਪੇ।
ਹੂੰ, ਜਿਵੇਂ ਜਿਵੇਂ ਹੱਥ ਫੇਰਦੇ ਨਾ ਲੱਤ ਚੱਕ ਕੇ ਖੜਦੇ ਨੇ।
ਲੈ ਲੈ ਦੇਖੀ ਲੈ ਲੈ, ਆਪ ਨੂੰ ਲੋੜ ਹੀ ਲੈ, ਲੱਤ ਵੀ ਚੱਕਦੀ ਹੈ ਬੱਸੀ ਲੈ।
ਹੂੰ, ਸਹੀ। ਲੈ ਕਿਆ ਬਾਤ। ਹੂੰ, ਬੜਾ ਠੰਡਾ ਸੁਭਾਅ ਯਾਰ।
ਬਾਹਲਾ ਠੰਡਾ ਸੁਭਾਅ ਡਾਕਟਰ।
ਤੇ ਆ ਬੱਚਾ ਡਾਇਮੰਡ ਪੀਸ ਦਾ ਫੇਸ ਦਿਖਾ ਬਾਈ, ਟੀਕੇ ਦੇ ਜਮਾ ਕਾਬਲ।
ਇਹਦਾ ਬਾਈ ਫੇਸ ਦਿਖਾਉਣੇ ਤੈਨੂੰ ਸਾਰਾ।
ਹੂੰ, ਦਸਾਂ ਮਹੀਨਿਆਂ ਦੀ ਉਮਰ, ਫੇਸ
ਦਸ ਮਹੀਨਿਆਂ ਦਾ ਬੱਚਾ, ਦਸਾਂ ਮਹੀਨਿਆਂ ਦੀ ਉਮਰ, ਕਹਿਣ ਦਾ ਗੱਲ ਤੇ ਹਾਂ, ਤੇ ਚੀਜ਼ ਦਾ ਬੜਾ ਫਰਕ ਪੈਂਦਾ ਦੇਖਣ ਦਾ।
ਬਾਹਲੀ ਪਲੀ ਵੀ ਆ ਨਾ। ਸਹੀ ਗੱਲ ਆ ਬਾਈ, ਕਿਆ ਬਾਤ ਆ।
ਤਿੰਨ ਜਾਇ ਚੰਗਾ ਬੱਚਾ, ਇੱਕ ਨੰਬਰ, ਚਾਰ ਥਾਂ ਡਾਕਟਰ, ਕੋਈ ਗੁੰਮੀ ਨਹੀਂ, ਕੋਈ ਮੌਕਾ ਨਹੀਂ।
ਝੋਲੀ ਇੱਕ ਨੰਬਰ, ਚਾਰ ਥਣ ਤੇ ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਮੌਕੇ ਕਰਾਂਗੇ। ਠੀਕ ਆ
ਆਪਣੇ ਅਗਲੇ ਦੇ ਘਰ ਦੇ ਦੀ ਗਾਰੰਟੀ ਹੋ ਜਾ, ਆਨਲਾਈਨ ਬੰਦਾ ਮੰਗਾਉਂਦਾ ਆਪਾਂ ਤੋਂ।
ਬਾਈ, ਪੰਜੇ ਦੀਆਂ ਇੱਕ ਦੂਜੇ ਤੋਂ ਵੱਧ ਕੇ ਆਈਆਂ।
ਵੱਧ ਕੇ ਵੱਧ ਕੇ ਡਾਕਟਰ,
ਹਾਂ, ਆ ਜਮਾ ਟੀਕੇ ਦੇ ਕਾਬਲ ਨੇ ਬੱਚੀਆਂ, ਇਹ ਕੋਈ ਟੀਕਾ ਲੈ ਲੈਣੀ ਆ, ਕੁਆਲਿਟੀ ਚੈੱਕ।
ਜਮਾ ਟੀਕੇ ਦੇ ਕਾਬਲਾ, ਦਸ ਮਹੀਨੇ ਦਾ ਡਾਕਟਰ ਇਹ ਵੀ।
ਕਿਆ ਬਾਤ ਆ, ਜਮਾ ਖਰਗੋਸ਼ ਵਰਗੀ ਆ, ਖਰਗੋਸ਼ ਵਰਗੀ ਆ ਕਿ ਨਹੀਂ?
ਹਾਂ, ਫੇਸ ਦਿਖਾ ਬੱਸੀ ਦਾ। ਹਾਂ, ਖਰਗੋਸ਼ ਵਰਗੀ। ਬਾਕੀ ਮੱਲੀ ਵੀ ਦਿਖਾ ਡਾਕਟਰ ਬੱਸੀ ਕਿੰਨੀ ਹੈ।
ਹੂੰ, ਮੱਲੀ ਵੀ ਫੁੱਲ ਆ, ਫਲੀ ਵੀ ਬਾਹਲੀ ਆ ਕਰਮ ਵਾਲੀ।
ਹਾਂ, ਬਾਹਲੀ ਮੱਲੀ ਵੀ ਬੱਸੀ ਹੈ।
ਕਿਆ ਬਾਤ ਆ,
ਬਾਕੀ ਪ੍ਰਿੰਟ ਡਾਕਟਰ ਆਪਾਂ ਅੱਗੇ ਵੇਚਦੇ ਆ, ਪ੍ਰਿੰਟ ਹੀ ਨਹੀਂ ਯਾਰ ਛੇਤੀ ਮਿਲਦਾ ਹੈ, ਬਹੁਤ ਔਖਾ ਭਾਲਣਾ ਪੈਂਦਾ ਪ੍ਰਿੰਟ।
ਸਹੀ ਗੱਲ ਆ ਬਾਈ, ਧੰਨਵਾਦ।